ਹੈਲੋ ਦੋਸਤੋ, ਲਓ ਜੀ, ranapunjabivlog ਤੁਹਾਡਾ ਸਵਾਗਤ ਹੈ। ਲਓ ਜੀ, ਰਵਿਤਾ ਰਾਣੀ ਬਣਾ ਰਹੀ ਹੈ ਕੇਕ ਤੇ ਕੇਕ ਬਣਾ ਰਹੀ ਹੈ ਆਪਣੀ ਖੁਸ਼ੀ 'ਚ। ਦੋਸਤੋ, ਇਹ ਕੇਕ ਆਪਣੀ ਖੁਸ਼ੀ 'ਚ ਬਣਾ ਰਹੀ ਹੈ। ਲਓ ਜੀ, ਅੱਜ ਤੋਂ ਇਹਦਾ ਖਾਣਾ ਪੀਣਾ ਹੋ ਰਿਹਾ ਹੈ ਬੰਦ।
ਮੇਰੀ ਕਾਫੀ ਖੁਸ਼ੀ।
ਤੇ ਇਹਦਾ ਕੱਲ ਗਏ ਤੇ ਸੀ ਹਸਪੀਟਲ ਤੇ ਇਹਦਾ ਕਰਾ ਕੇ ਲੈ ਕੇ ਆਏ ਆ ਟੈਸਟ, ਅਲਟਰਾਸਾਊਂਡ ਵਗੈਰਾ ਹੋਇਆ, ਇਹ ਸਾਰਾ ਕੁਝ ਕੰਪਲੀਟ ਸੀ। ਤੇ ਆਇਆ ਇਹ ਪਿੱਤੇ 'ਚ ਪਾਥਰੀਆਂ ਆਈਆਂ ਨੇ, ਸਟੋਨ ਆਏ ਨੇ ਬਾਈ ਦੋਸਤੋ। ਲਓ ਜੀ, ਇਹਦੇ ਪਿੱਤੇ ਨੂੰ ਹੁਣ ਕਢਾਉਣਾ ਪਊਗਾ ਤੇ ਜਿਹਨੇ ਲੈਂਟਰ ਪਾਉਣਾ ਪਾਥਰੀਆਂ ਲੈ ਸਕਦਾ ਸਾਤੋਂ।
पर मैं नहीं निकलाऊंगी, मैं तो यहीं रखूंगी।
ਇਹ ਕਹਿੰਦੇ ਮੈਂ ਕਢਵਾਉਣਾ ਨਹੀਂ ਹੈਗਾ ਪਿੱਤਾ। ਡਾਕਟਰ ਨੇ ਬੋਲਤਾ ਕਿ ਅੱਜ ਕਢਾ ਲਓ, ਚਾਹੇ 6 ਮਹੀਨਿਆਂ 'ਚ ਕਢਾ ਲਓ, ਚਾਹੇ 2 ਮਹੀਨਿਆਂ 'ਚ ਕਢਾ ਲਓ, ਪਾਥਰੀ ਦਾ ਪਿੱਤੇ ਵਾਲੇ ਦਾ ਪਿੱਤਾ ਕਢਵਾਉਣਾ ਹੀ ਪਊਗਾ। ਇਹ ਦਰਦ ਇੰਨਾ ਹੁੰਦਾ ਰਾਤ ਨੂੰ, ਬਸ ਕੱਲੀ ਉਹ ਮੇਲੀ ਜਾਂਦੀ ਆ ਫਿਰ ਐਂ ਦਰਦ ਵਾਂਗੂ।
मैं किसी को तंग तो नहीं करती ना?
ਤੰਗ ਨਹੀਂ ਕਰਦੀ। ਲੈ ਦੋਸਤੋ, ਆਹ ਕਹਿੰਦੀ ਮੈਂ ਕਿਸੇ ਨੂੰ ਤੰਗ ਨਹੀਂ ਕਰਦੀ। ਲਓ ਜੀ, ਹੁਣ ਇਹ ਬਣਾ ਰਹੀ ਆ, ਕੇਕ ਬਣਾ ਰਹੀ ਆ ਕੇਕ। ਲਓ ਜੀ ਦੋਸਤੋ, ਚਲੋ ਜੀ, ਕੇਕ ਬਣਾ ਰਹੀ ਆ, ਬਣਾ ਦੇਣ ਦੇ ਇਹਨੂੰ ਕੇਕ। ਤੇ ਲਓ ਜੀ, ਦੇਖੋ ਜੀ, ਇਹ ਨਾ ਕੇਕ ਬਣਾਊਗੀ ਹੁਣ ਆਈਸਕ੍ਰੀਮ, ਉਹ ਕੀ ਕਹਿੰਦੇ ਹੁੰਦੇ ਨੇ, ਦੋ ਕੇਕ ਬਣਾਉਣੇ ਨੇ, ਦੋ ਕੇਕ, ਇੱਕ ਤਾਂ ਪਿੱਤੇ ਦੀ ਪਥਰੀ ਵਾਲਾ, ਇੱਕ ਬਣਾਉਣਾ ਇਹ ਦੂਜਾ।
तो किसके?
ਲਓ ਜੀ ਦੋਸਤੋ, ਇਹਦੇ ਪਿੱਤੇ ਦੀ ਪਥਰੀ ਆ ਗਈ ਆ ਰਵਿਤਾ ਰਾਣੀ ਦੇ। ਠੀਕ ਆ ਮਿੱਤਰੋ, ਚਲੋ ਜੀ, ਆਪਾਂ ਨੇ ਤੁਹਾਨੂੰ ਦੇਤੀ ਹੈ ਬੈਡ ਨਿਊਜ਼ ਸਮਝ ਲਓ, ਚਾਹੇ ਗੁੱਡ ਨਿਊਜ਼ ਸਮਝ ਲਓ, ਜੋ ਵੀ ਆ ਮੈਂ ਤੁਹਾਨੂੰ ਸਾਰਾ ਕੁਝ ਦੱਸਤਾ। ਅਸੀਂ ਗਏ ਤੇ ਹਸਪੀਟਲ। ਠੀਕ ਹੈ ਦੋਸਤੋ, ਹੁਣ ਆਪਰੇਸ਼ਨ ਦੀ ਵਾਰੀ ਆ। ਆਪਰੇਸ਼ਨ ਆਪਰੇਟਨ ਇਹਦੀ ਮਰਜ਼ੀ ਆ ਕਦੋਂ ਕਰਾਉਣਾ ਹੈ। ਆਪਣੇ ਕੰਨੀ ਤੋਂ ਚਾਹੇ ਕੱਲ੍ਹ ਨੂੰ ਪਰਸੋਂ ਨੂੰ ਕਰਾ ਲਓ, ਜਦੋਂ ਮਰਜ਼ੀ ਕਰਾ ਲਓ। ਠੀਕ ਹੈ ਦੋਸਤੋ, ਲਓ ਜੀ, ਆਪਾਂ ਨੇ ਅੰਬ ਬੀਜਿਆ ਸੀ, ਅੰਬ ਦਾ ਤੁਹਾਨੂੰ ਦਰਸ਼ਨ ਕਰਾ ਦੇਣਾ। ਥੋੜ੍ਹਾ ਜਿਹਾ ਬੜਾ ਹੋ ਗਿਆ ਤੇ ਚੱਲਣ ਲੱਗ ਗਿਆ, ਸ਼ੁਕਰ ਆ। ਮੈਨੂੰ ਤਾਂ ਐਂ ਕਿਤੇ ਚੱਲਣਾ ਨਹੀਂ ਹੈਗਾ ਇਹਨੇ, ਚਲੋ ਚੱਲ ਗਿਆ ਏ। ਚਲੋ ਕੋਈ ਗੱਲ ਨਹੀਂ, ਮਿਲਦੇ ਆ ਫਿਰ ਥੋੜ੍ਹੀ ਦੇਰ, ਸਾਡੇ ਨਾਲ ਬਣੇ ਰਹੋ। ਠੀਕ ਹੈ ਦੋਸਤੋ, ਲਓ ਜੀ, ਉੱਧਰ ਦੇਖੋ ਜੀ, ਮਿਆਂ ਕਰਾਣਾ ਗੰਜਾ ਬਾਬੂ, ਉਹ ਗੰਜੇ ਓਏ। ਲਓ ਜੀ ਮਿੱਤਰੋ, ਮਿਲਦੇ ਆ ਫਿਰ। ਕੜ੍ਹੀ ਬਣਾਈ ਆ, ਰੋਟੀ, ਕੜ੍ਹੀ ਬਣਾਈ ਲਈ ਇਹਨਾਂ ਨੇ। ਲਓ ਜੀ, ਕੜ੍ਹੀ ਮੈਂ ਤੁਹਾਨੂੰ ਦਿਖਾ ਦਿੰਦਾ, ਕੜ੍ਹੀ ਬਣਾਈ ਆ, ਕੜ੍ਹੀ ਬਣਾਈ ਆ, ਓਏ ਕੜ੍ਹੀ ਪਕੌੜਾ। ਲਓ ਜੀ, ਕੜ੍ਹੀ ਪਕੌੜਾ ਤੇ ਹੋਰ ਕੀ ਬਣਾਇਆ ਏ? ਓਏ ਹੋਏ, ਗੋਭੀ। ਲਓ ਜੀ ਦੋਸਤੋ, ਗੋਭੀ ਵੀ ਬਣਾਈ ਆ, ਕੜ੍ਹੀ ਪਕੌੜਾ ਬਣਾ ਲਿਆ ਤੇ ਹੁਣ ਕੇਕ ਵੀ ਬਣੂਗਾ, ਸਾਰਾ ਕੁਝ ਬਣੂ ਦੋਸਤੋ। ਚਲੋ ਜੀ, ਮਿਲਦੇ ਆ ਫਿਰ ਰੋਟੀ ਖਾ ਕੇ। ਠੀਕ ਆ ਮਿੱਤਰੋ। ਲੋ ਦੋਸਤੋ, ਲਓ ਜੀ, ਆਹ ਦੇਖੋ ਜੀ, ਰਵਿਤਾ ਰਾਣੀ ਨੇ ਬਣਾਤਾ ਇਹ ਕੇਕ। ਦੇਖੋ ਜੀ, ਮੈਂ ਤੁਹਾਨੂੰ ਦਿਖਾ ਦਿੰਦਾ ਇਹ। ਲਓ ਜੀ ਮਿੱਤਰੋ, ਕੇਕ, ਵਾਹ, अभी तो तैयारी हो रही है, देखना इस पे जब ਪੂਰਾ ਤਿਆਰ ਹੋ ਜਾਊਗਾ ਨਾ, ਸ਼ਾਇਦ ਉਦੋਂ ਮੈਂ ਆਪਣਾ ਬੱਚਿਆਂ ਨੂੰ ਟਿਊਸ਼ਨ ਲੈ ਕੇ ਵਗ ਜਾਊਂਗਾ ਸ਼ਾਇਦ। ਲੱਗਦਾ ਟਾਈਮ ਹੋਣੇ ਵਾਲਾ ਏ ਤੇ 4 ਵਜੇ ਦਾ ਟਿਊਸ਼ਨ ਦਾ ਟਾਈਮ ਆ। ਚਲੋ ਜੀ ਦੋਸਤੋ, ਕੋਈ ਗੱਲ ਨਹੀਂ, ਹਜੇ ਤਿਆਰ ਬਰ ਤਿਆਰ ਹੋ ਰਿਹਾ ਏ, ਹੋ ਜਾਣ ਦਿਓ। ਠੀਕ ਹੈ ਦੋਸਤੋ, ਜਿਵੇਂ ਵੀ ਹੋ ਜਾਊਗਾ ਮੈਂ ਤੁਹਾਨੂੰ ਜ਼ਰੂਰ ਦਿਖਾਊਂਗਾ। ਠੀਕ ਹੈ ਮਿੱਤਰੋ, ਸਾਡੇ ਨਾਲ ਬਣੇ ਰਹੋ। ਓਕੇ ਜੀ।
ਹੈਲੋ ਦੋਸਤੋ, ਲੋ ਜੀ ਮਿੱਤਰੋ, ਸ਼ਾਮ ਹੋ ਗਿਆ, ਰਾਤ ਹੋ ਗਿਆ, ਜੋ ਕਿ ravita rani ਨੇ ਕੇਕ ਬਣਾਇਆ ਸੀ। ਦੇਖੋ ਦੋਸਤੋ, ਉਹ ਹੋ ਰਿਹਾ ਹੁਣ ਡਿਲੀਵਰੀ ਹੋ ਰਹੀ ਹੈ ਕੇਕ ਦੀ, ਤੇ ਹੋਮਮੇਡ ਡਿਲੀਵਰੀ ਅਸੀਂ ਦੇ ਕੇ ਆ ਰਹੇ ਹਾਂ ਹੁਣ। ਤੇ ਆਪਣੇ ਗੁੜੀਆ ਦਾ ਜਨਮ ਦਿਨ ਆ, ਤੇ ਆਪਣੀ ਭਤੀਜੀ ਦਾ, ਪਾਰੂ ਜੀ ਦਾ ਸ਼ਰਮਾ ਦਾ ਜਨਮ ਦਿਨ ਆ। ਤੇ ਲਓ ਜੀ, ਆਪਣੇ ਮਾਧਵ ਦੇ ਹਾਣ ਦੀ ਆ ਆਪਣੀ ਗੁੜੀਆ ਪਾਰੂ ਸ਼ਰਮਾ। ਲਓ ਜੀ ਦੋਸਤੋ, ਚਲੋ ਜੀ ਪੈਕ ਹੋ ਰਿਹਾ, ਚੱਲਦੇ ਹਾਂ ਆਪਾਂ, ਦੇ ਆਵਾਂਗੇ ਤੇ ਮਿਲਦੇ ਆ ਫਿਰ ਆਪਾਂ। ਮੱਥਾ ਵੀ ਟੇਕ ਕੇ ਆਉਣਾ, ਅੱਜ ਮੰਗਲਵਾਰ ਆ। ਜੈ ਬਜਰੰਗ ਬਲੀ ਜੀ, ਜੈ ਬਜਰੰਗ। ਚਲੋ ਜੀ, ਅੱਜ ਬਣੂਗੀ
यूपी लेके आनी थी।
ਮੈਗੀ ਹੈ, ਯੂਪੀ ਮੈਗੀ ਲੈ ਕੇ ਆਉਣੀ ਸੀ।
यूपी मैगी लेके आनी।
ਲਓ ਜੀ, ਯੂਪੀ, ਪੰਜਾਬ, ਬਿਹਾਰ ਸਾਰਾ ਕੁਛ ਮੈਨੂੰ ਤਾਂ ਪਤਾ ਨਹੀਂ ਹੈਗਾ, ਪਰ ਬਣਾਓ ਬਣਾਓ ਮੈਗੀ ਬਣਾਓ।
मैं बना
ਅੱਜ ਬਣਾਊਗੀ ਸੁਨੇਹਾ, ਬਣਾਊਗੀ ਮੈਗੀ। ਤੇ ਚਲੋ ਦੋਸਤੋ, ਮਿਲਦੇ ਹਾਂ ਫਿਰ ਆਪਾਂ, ਪਹਿਲਾਂ ਮੱਥਾ ਟੇਕ ਆਈਏ, ਠੀਕ ਆ।
कितने बनाने हैं?
ਹੈਲੋ ਦੋਸਤੋ, ਲਓ ਜੀ ਆਪਾਂ ਹੋ ਗਿਆ ਰੈਡੀ ਸ਼ੈਡੀ ਆ, ਨਹਾ ਧੋ ਕੇ, ਗਰਮੀ ਬਹੁਤ ਹੀ, ਤਿਆਰ ਬਰ ਤਿਆਰ ਹੋ ਗਏ। ਸ਼ਾਮ ਦਾ ਟਾਈਮ ਆ, ਤੁਹਾਨੂੰ ਪਤਾ ਹੀ ਆ। ਤੇ ਲਓ ਜੀ ਮਿੱਤਰੋ, ਦੇਖੋ ਜੀ, ਬਣ ਰਹੇ ਆ ਹੁਣ ਸੈਂਡਵਿਚ। ਲਓ ਜੀ ਮਿੱਤਰੋ, ਸੈਂਡਵਿਚ ਬਣ ਰਹੇ ਜੋ ਕਿ ਤਿਆਰ ਬਰ ਤਿਆਰ ਹੋ ਰਹੀ ਹੈ। ਪਰ ਉਹਨਾਂ ਨੇ ਧੋਤੇ ਭਾਂਡੇ ਤੇ ravita rani ਛਿੱਲ ਕੇ ਹੁਣ ਕਰੂਗੀ ਸੈਂਡਵਿਚ ਦੀ ਤਿਆਰੀ, ਜੋ ਕਿ ਪੈਕਟ ਸਾਡੇ ਲਵੇ ਇੱਕ ਹੋਰ ਵੀ ਪਿਆ ਏ, ਫਰਿੱਜ 'ਚ ਇੱਕ ਆ ਲਿਆਂਦਾ ਪਿਆ ਏ। ਲਓ ਜੀ ਦੋਸਤੋ, ਦੇਖੋ ਮਿੱਤਰੋ, ਸੈਂਡਵਿਚ ਦੀ ਤਿਆਰੀ ਹੋ ਰਹੀ ਹੈ ਦੋਸਤੋ, ਸੈਂਡਵਿਚ ਦੀ। ਲਓ ਜੀ ਮਿੱਤਰੋ, ਮੈਂ ਤੁਹਾਨੂੰ ਦਿਖਾ ਦਿੰਦਾ ਹੈ ਜੋ ਵੀ ਸਾਡੇ ਲਵੇ ਇੱਕ ਪੈਕਟ ਪਹਿਲਾਂ ਪਿਆ ਹੈ, ਜੋ ਲਿਆਂਦਾ ਹੋਇਆ ਫਰਿੱਜ ਚੋਂ ਕੱਢ ਕੇ ਮੈਂ ਤੁਹਾਨੂੰ ਦਿਖਾ ਦਿੰਦਾ ਹੈ। ਠੰਡਾ ਠਾਰ ਹੋਇਆ ਪਿਆ ਦੋਸਤੋ, ਠੰਡਾ ਠਾਰ। ਲਓ ਜੀ, ਇੱਕ ਪੈਕਟ ਇਹ ਪਿਆ, ਜੋ ਕਿ ਤੁਹਾਨੂੰ ਪਤਾ ਹੈ ਕਿ ਆਪਾਂ ਨੇ ਕੱਲ ਉਹ ਬਣਾਏ ਤੇ ਕੀ ਕਹਿੰਦੇ ਹੁੰਦੇ ਨੇ, ਲਓ ਜੀ ਮੈਂ ਫਰਿੱਜ ਤਾਂ ਬੰਦ ਕਰ ਦਈਏ ਦੋਸਤੋ।
फ्रिज बंद कर दीजिए।
ਉਹ ਬਣਾਏ ਦਾ ਕੀ ਕਹਿੰਦੇ ਹੁੰਦੇ ਨੇ, ਭੁੱਲ ਜਾਂਦਾ ਮੈਂ ਕੀ ਹੁੰਦਾ ਏ ਉਹ, ਰੋਲ, ਸ਼ਾਹੀ ਰੋਲ ਬਣਾਏ, ਸ਼ਾਹੀ ਰੋਲ ਦੋਸਤੋ, ਸ਼ਾਹੀ ਰੋਲ।
शाही रोल।
ਲਓ ਜੀ ਮਿੱਤਰੋ, ਦੇਖੋ ਜੀ, ਖੀਰੇ ਟਮਾਟਰ ਛਿੱਲੇ ਜਾ ਰਹੇ ਨੇ। ਉਹ ਗਾਜਰਾਂ ਵੀ ਲੈ ਕੇ ਆਏ ਸੀ, ਗਾਜਰਾਂ ਵੀ ਛਿੱਲਣੀਆਂ ਨੇ, ਗਾਜਰਾਂ ਗਾਜਰਾਂ।
ओके सेठ, पहले ना तो चलो।
ਉਹ ਗਾਜਰਾਂ ਵੀ ਧੋ ਦੋ ਬਾਈ, ਗਾਜਰਾਂ ਬਾਈ, ਗਾਜਰਾਂ ਵੀ ਪਈਆਂ ਨੇ, ਕਹਿ ਕੂ ਕੇ ਸਾਰਾ ਕੁਝ ਕਰਾਉਣਾ ਪੈਂਦਾ ਹੈ ਦੋਸਤੋ। ਦੇਖੋ ਜੀ, ਗਾਜਰਾਂ ਵੀ ਲੈ ਕੇ ਆਏ ਸੀ ਉਦੋਂ ਮੈਂ ਕਿਲੋ ਸਾਰੀਆਂ ਗਾਜਰਾਂ, ਮੈਂ ਇਹਨਾਂ ਨੂੰ ਕਿਹਾ ਸੀ
दो गाजर है ना, बाकी की सब्जी बन जाएगी।
ਤੇ ਮਹਾ ਇੱਕ ਗਾਜਰ ਬਹੁਤ ਆ, ਦੋ ਗਾਜਰਾਂ, ਕਿਲੋ ਗਾਜਰਾਂ ਲਿਆ, ਧੋ ਕੇ ਨਹੀਂ ਰੱਖਦੇ। ਦੇਖੋ ਦੋਸਤੋ, ਇੰਨੇ ਉਹ ਨੇ ਨਾ ਇਹ ਕੀ ਕਹਿੰਦੇ ਹੁੰਦੇ ਨੇ, ਨਕੰਮੇ।
निकम्मे।
ਆਹ ਦੇਖ ਲਓ ਗਾਜਰਾਂ ਮੈਂ ਪਰਸੋਂ ਦੀਆਂ ਲਿਆ ਕੇ ਰੱਖੀਆਂ ਹੋਈਆਂ ਨੇ, ਇਹਨਾਂ ਨੇ ਮਿੱਟੀ ਵਾਲੀਆਂ ਗਾਜਰਾਂ ਐਦਾਂ ਦੀ ਹੀ ਐਦਾਂ ਰੱਖਦੀਆਂ ਦੋਸਤੋ। ਦੇਖੋ ਇਹ ਗਲਦੀਆਂ ਨਹੀਂ, ਹੋਰ ਕੀ ਹੋ, ਮਿੱਟੀ ਨਾਲ ਤਾਂ ਬੰਦਾ ਗਲ ਜਾਂਦਾ ਜੀ, ਤੇ ਇਹਦਾ ਹੈ ਵੀ ਕੀ ਚੀਜ਼ ਆ ਗਾਜਰਾਂ ਨਾਲ। ਦੇਖ ਲਓ ਦੋਸਤੋ, ਇਹਨਾਂ ਦਾ ਕੋਈ ਹੱਲ ਨਹੀਂ ਹੋ ਸਕਦਾ ਇਹਨਾਂ ਦਾ। ਇਹ ਬਸ ਮੈਂ ਨਾ ਇਹਨਾਂ ਨਾਲ ਤੰਗ ਬਹੁਤ ਆ ਦੋਸਤੋ, ਕੀ ਕਰੀਏ। ਲੈ ਜਾਓ ਇਹਨਾਂ ਨੂੰ ਜਿਹਨਾਂ ਨੇ ਲੈ ਕੇ ਜਾਣਾ ਯਾਰ, 10-10 ਰੁਪਏ ਚ ਲੈ ਜਾਓ ਇਹਨਾਂ ਨੂੰ, ਤੇ 5-5 ਰੁਪਏ ਦੀ ਔਕਾਤ ਨਹੀਂ ਹੈਗੀ, 10-10 ਰੁਪਏ ਚ ਦੇ ਰਿਹਾ ਮੈਂ ਤੁਹਾਨੂੰ, ਲੈ ਜਾਓ ਬਾਈ।
आहो, औकात तो हमारे खरबों खरबों की है, समझ गए?
ਉਹ ਬਸ ਕੰਮ ਦਾ ਤੁਹਾਨੂੰ ਦੱਸ, ਮੇਰੇ ਕੰਮ ਦਾ ਤੁਸੀਂ ਖਰਾਬ ਕਰਦੇ ਨੇ। ਗਾਜਰਾਂ ਤਾਂ ਧੋ ਕੇ ਰੱਖੇ ਨੇ।
औकात पे ना जाया करो।
ਆ ਲੈ, ਆ ਦੇਖ ਲਓ, ਤੁਹਾਨੂੰ ਮੈਂ ਦਿਖਾ ਦੇਣਾ ਦੋਸਤੋ।
Shut up.
ਆ ਦਿਖਾਈ, ਦਿਖਾਈ ਹੁਣ।
ਜਸ਼।
ਆ ਉਰੇ ਦਿਖਾ ਹੁਣ। ਆ ਦੇਖ, ਆ ਦੇਖ, ਦਿਖਾ ਹੁਣ ਕੀ ਹੋਇਆ ਹੋਇਆ।
मैं तो रखी नहीं वो।
ਬਸ ਮੰਨ ਗਏ ਨਾ, ਐ ਮਨਾ ਦਿੰਨੇ ਆ। ਦੇਖ ਲਓ ਦੋਸਤੋ, ਇਹਨਾਂ ਨੂੰ ਇਹੀ ਨਹੀਂ ਪਤਾ ਹੈਗਾ ਕਿ ਗਾਜਰਾਂ ਧੋ ਕੇ ਰੱਖੀਆਂ ਜਾਂ ਸਮਾਨ ਜਿਹੜਾ ਵੀ ਆਂਦਾ, ਸਬਜ਼ੀ ਭਾਜੀ ਧੋ ਕੇ ਰੱਖੀ ਦੀ ਹੁੰਦੀ ਆ, ਤਾਂ ਉਹ ਚੱਲਦੀ ਆ ਉਹ। ਇਹ ਐਂ ਰੱਖ ਦਿੰਦੇ ਨੇ। ਫਿਰ ਐਂ ਦੇਖੋ, ਆ ਦੇਖੋ ਦੋਸਤੋ, ਆ ਦੇਖੋ, ਫਿਰ ਐਵੇਂ ਕੱਟ ਕੇ ਦੇਖਿਓ, ਜਿਹੜੀ ਖਰਾਬ ਆ ਗਾਜਰ ਉਹ ਕੱਟ ਕੇ ਦੇਖੋ। ਫਿਰ ਦੇਖੋ, ਸਾਰੇ ਐਂ ਕਰਦੇ ਨੇ। ਵੈਸੇ ਤਾਂ ਸਾਰੇ ਜਿੰਨੇ ਵੀ ਨੇ, ਸਾਰਾ ਕੋਈ ਵੇਸਟ ਨਹੀਂ ਕਰਦਾ, ਕਿਉਂਕਿ 20 ਰੁਪਏ ਪਾਈਆ ਨੇ, 30 ਰੁਪਏ ਪਾਈਆ ਪਤਾ ਨਹੀਂ ਗਾਜਰਾਂ ਦੋਸਤੋ। ਤੇ ਲਓ ਜੀ ਮਿੱਤਰੋ, ਦੇਖੋ ਗਾਜਰ ਛਿੱਲੀ ਜਾ ਰਹੀ ਆ, ਪਰ ਅੱਗੇ ਤੋਂ ਇਹਨਾਂ ਨੂੰ ਮੈਂ ਨਾ, ਇਹਨਾਂ ਨੂੰ ਦੇਖੋ, ਆਹ ਟਮਾਟਰ ਉਰੇ ਰੱਖ ਗਿਆ, ਦੇਖੋ।
धोया वो।
ਆ ਟਮਾਟਰ ਉਰੇ ਰੱਖ। ਇਹ ਨਾ ਮੈਂ ਤੁਹਾਨੂੰ ਕੀ ਦੱਸਾਂ, 60-70 ਰੁਪਏ ਕਿਲੋ ਟਮਾਟਰ ਹੋਏ ਹੋਏ ਨੇ, 60-70 ਰੁਪਏ ਦੇ ਚਾਈਨੀਜ਼ ਖੀਰਾ ਹੋਇਆ ਪਿਆ ਏ। ਇਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਇਹਨਾਂ ਨੂੰ ਕਿ ਹਾਂ ਮੈਂ ਕਿਵੇਂ ਉਹ ਕਰਦਾ, ਕਿਵੇਂ ਨਹੀਂ। ਫੇਰ ਵੀ ਇਹਨਾਂ ਨੂੰ ਪਤਾ ਹੀ ਨਹੀਂ ਹੈਗਾ। ਮੈਂ ਕਿਹਾ ਮਿਰਚਾਂ ਧੋ ਕੇ ਡੱਬੇ 'ਚ ਰੱਖੋ, ਸਾਰੀ ਚੀਜ਼ ਧੋ ਕੇ ਰੱਖੋ ਫਰਿੱਜ 'ਚ। ਦੱਸੋ, ਕੀੜੇ ਮਕੌੜੇ ਸਾਰਾ ਕੁਝ ਮਿੱਟੀ ਨਾਲ ਲੱਗਿਆ ਹੁੰਦਾ ਹੈ ਦੋਸਤੋ। ਆਹ ਦੇਖ ਲਓ ਹਾਲਤ, ਆਹ ਦੇਖਿਓ, ਓਏ ਹੋਏ ਹੋਏ ਹੋਏ। ਇਹ ਅੱਜ ਨਾ ਦੇਖਦੇ ਨਾ ਇਹਨੂੰ ਗਾਜਰਾਂ ਨੂੰ, ਇਹ ਨਾ ਹਰੀਆਂ ਹੋ ਜਾਂਦੀਆਂ ਦੁਬਾਰੋਂ ਹਰੀਆਂ। ਆਹ ਹਾਲ ਆ ਇਹਨਾਂ ਦਾ। ਇਹਨਾਂ ਧੋ ਇਹਨਾਂ ਨੂੰ ਗਾ ਕੇ ਗਾਜਰਾਂ ਨੂੰ। ਪਤਾ ਹੈ ਕਿ ਗਾਜਰਾਂ ਆਈਆਂ ਨੇ, ਧੋ ਕੇ ਸਮਾਰ ਕੇ ਰੱਖੋ, ਟਮਾਟਰ ਆਏ ਨੇ, ਧੋ ਕੇ ਰੱਖੋ, ਖੀਰੇ ਆਏ ਨੇ, ਧੋ ਕੇ ਰੱਖੋ, ਸਾਰਾ ਕੁਝ ਧੋ ਕੇ ਰੱਖੋ, ਹਰੀਆਂ ਸਬਜ਼ੀਆਂ ਧੋ ਕੇ ਫਰਿੱਜ 'ਚ ਰੱਖੋ। ਬਿਨਾਂ ਧੋਤੇ ਹੀ ਰੱਖ ਦਿੰਦੇ ਨੇ ਫਰਿੱਜ 'ਚ। ਦੱਸ ਇਹ ਕੀ ਬਣੂ ਇਹਨਾਂ ਦਾ, ਸਮਝ ਤੋਂ ਬਾਹਰ ਆ। ਇਹਨਾਂ ਤੋਂ ਤੰਗ ਆਇਆ ਹੋਇਆ ਮੈਂ ਦੋਸਤੋ ਬਹੁਤ। ਲੋ ਦੋਸਤੋ, ਲੋ ਜੀ, ਹਵਾ ਚੱਲ ਗਈ। ਮੈਂ ਕਿਹਾ ਉਹ ਖੋਲ ਲੈਂਦੇ ਹਾਂ ਦਰਵਾਜ਼ੇ, ਖਿੜਕੀਆਂ ਖੋਲ ਲੈਂਦੇ ਆ ਉਹਦੀਆਂ, ਕੀ ਨਾਮ ਆ ਉਹ ਦੇਖੋ, ਮਹਾ ਵਿੰਡੋ ਖੋਲ ਲੈਂਦੇ ਆ, ਥੋੜੀ ਜਿਹੀ ਹਵਾ ਕ੍ਰੋਸਿੰਗ ਹੋ ਜੂਗੀ ਤੇ ਇੰਨੇ 'ਚ ਕਹਿੰਦੀ ਮਾਟੀ ਭਰ ਜੂਗੀ ਮਾਟੀ। ਆਹ ਦੇਖ ਲਓ ਦੋਸਤੋ, ਕਹਿੰਦੀ ਮਾਟੀ ਭਰ ਜੂਗੀ। ਆਹ ਮਾਟੀ ਨਹੀਂ ਦਿਖ ਰਹੀ ਤੈਨੂੰ? ਫਰਿੱਜ 'ਚ ਵਾੜੀ ਫਿਰਦੀ ਆ ਤੂੰ। ਬੈੱਡਰੂਮ ਕਹਿੰਦੇ ਉੱਥੇ ਮਿੱਟੀ ਭਰ ਜੂਗੀ, ਜੋ ਕਿ ਮੌਸਮ ਹਵਾ ਚੱਲ ਗਈ ਵੀ ਉੱਪਰ। ਮਹਾ ਚੱਲ ਤਾਕੀਆਂ ਖੋਲੋ, ਹਵਾ ਕ੍ਰੋਸ ਹੋ ਕੇ ਨਾ ਗਰਮਾਇਸ਼ ਨਿਕਲ ਜੂਗੀ। ਇੰਨੀ ਗਰਮਾਇਸ਼ ਹੋਈ ਆ ਸਾਰੇ ਦਿਨ 'ਚ। ਕਹਿੰਦੀ ਮਾਟੀ ਭਰ ਜੂਗੀ। ਆਹ ਗਾਜਰਾਂ ਰੱਖ ਰਹੀਆਂ ਨੇ ਫਰਿੱਜ 'ਚ ਮਾਟੀ ਵਾਲੀਆਂ ਇਹਨਾਂ ਨੇ, ਮਾਟੀ ਭਰ ਜੂਗੀ ਇਹਨਾਂ ਦੀ। ਦੇਖ ਲਓ ਦੋਸਤੋ, ਆਹ ਜਿਹੀਆਂ ਗੱਲਾਂ ਕਰਦੇ ਨੇ ਇਹ, ਗੱਲਾਂ ਦਾ ਸਿਰ ਨਾ ਪੈਰ। ਠੰਡ ਹੋ ਜੂਗੀ, ਪੈ ਜਾਊ ਕਲੇਜੇ 'ਚ। ਸੁਣਿਆ ਨਹੀਂ ਮੈਂ ਕੀ ਕਹਿ ਰਿਹਾ?
सैंडविच बनने लग रही थी यहाँ।
ਸੈਂਡਵਿਚ ਬਣਨ ਲੱਗ ਰਹੇ ਨੇ। ਮਿੱਟੀ ਫਰਿੱਜ 'ਚ ਰੱਖੀ ਫਿਰਦੇ ਨੇ ਦੋ। ਕੀ ਮਿੱਟੀ ਆਣੀ ਹੈ ਸ਼ਹਿਰਾਂ 'ਚ? ਕਿਹੜੀ ਮਿੱਟੀ ਆਂਦੀ ਹੈ ਯਾਰ? ਖੇਤਾਂ 'ਚ ਥੋੜੀ ਬੈਠੇ ਆ, ਸ਼ਹਿਰ 'ਚ ਬੈਠੇ ਆ। ਪਿੰਡਾਂ 'ਚ ਵੀ ਨਹੀਂ ਮਿੱਟੀ ਆਂਦੀ ਅੱਜ ਕੱਲ੍ਹ ਤਾਂ, ਸਾਫ਼ ਸਫਾਈਆਂ ਇੰਨੀਆਂ ਹੋਈਆਂ ਪਈਆਂ। ਆਪਾਂ ਤਾਂ ਸ਼ਹਿਰ 'ਚ ਬੈਠੇ ਆ।
ਓ ਯਾਰ, ਤੁਹਾਨੂੰ ਮੈਂ ਕਿਵੇਂ ਕਿਵੇਂ ਦੱਸਾਂ ਯਾਰ। ਹੋਰ ਯਾਰ ਮਾਧਵ, ਚੱਲ ਮਾਧਵ ਦਾ ਸੁੱਤਾ ਪਿਆ ਦੋਸਤੋ। ਲਓ ਜੀ, ਮਾਧਵ ਸੁੱਤਾ ਪਿਆ, ਇਹ ਕੋਈ ਗੱਲ ਨਹੀਂ। ਮੈਂ ਤਾਂ ਉਹ ਤਾਕੀਆਂ ਕਹਿੰਦਾ ਤੇ ਉਹ ਤਾਕੀਆਂ ਖੁੱਲ੍ਹ ਜਾਂਦੀਆਂ ਨਾ, ਹਵਾ ਕ੍ਰੋਸਿੰਗ ਹੋ ਜਾਂਦੀ ਥੋੜ੍ਹੀ ਜਿਹੀ ਤੇ ਮੌਸਮ ਜਿਹਾ ਠੰਡਾ ਹੋ ਜਾਂਦਾ ਤੇ ਸਾਰਾ ਕੁਝ ਬਣ ਜਾਂਦਾ। ਤੇ ਚਲੋ ਮੈਂ ਇਹ ਕੀ ਕਰਾਂ ਦੋਸਤੋ, ਚਲੋ ਇਕੱਲਾ ਬੰਦਾ ਵੀ ਕੀ ਕਰੇ ਯਾਰ, ਇਹਨਾਂ ਦਾ ਘਰੇ ਕੋਈ ਫਾਇਦਾ ਨਹੀਂ ਹੈਗਾ, ਕੋਈ ਫਾਇਦਾ ਨਹੀਂ। ਕਹਿ ਕਹਿ ਕੇ ਕੰਮ ਕਰਾਉਣਾ ਪੈਂਦਾ, ਕਹਿ ਕਹਿ ਕੇ ਕਰਾਉਣਾ ਪੈਂਦਾ ਕਿ ਨਹੀਂ? ਹੈਂ?
ऑप्शन है चेंज करने का।
ਬਸ ਦੋਸਤੋ, ਆ ਕੀ ਕਰੀਏ, ਬਸ ਗਲ 'ਚ ਘੰਟੀ ਵਜਾਈ। ਲਓ ਜੀ, ਹੋ ਗਿਆ ਸਟਾਰਟ ਰਵੀਤਾ ਦਾ ਕੰਮ ਆ, ਜੋ ਕਿ ਦੇਖੋ ਦੋਸਤੋ, ਸਾਰੇ ਆਪਾਂ ਨੇ ਇਦਾਂ ਦੇ ਸਾਰੇ ਸੈਲਡ ਇਦਾਂ ਦਾ ਕੱਟ ਲੈਣਾ ਹੈ। ਫੇਰ ਆਪਣੇ ਲਵੇ ਆ ਮਸ਼ੀਨ ਹੈਗੀ ਹੈ ਜਿਹੜੀ ਆਟੋਮੈਟਿਕ ਆ, ਇਹ ਸਾਰਾ ਕੰਮ ਕਰ ਦਿੰਦੀ ਹੈ ਦੋਸਤੋ। ਦੇਖੋ ਜੀ, ਇਦਾਂ ਦਾ ਗਾਜਰ, ਆਪਣਾ ਖੀਰਾ ਤੇ ਟਮਾਟਰ, ਸਾਰਾ ਕੁਝ ਇਹ ਆਪਣਾ ਬਰੀਕ ਬਰੀਕ ਹੋ ਜਾਊਗਾ। ਫਿਰ ਆਪਾਂ ਸੈਂਡਵਿਚ ਪਾ ਕੇ ਦਿਖਾਵਾਂਗੇ ਤੁਹਾਨੂੰ ਸੈਂਡਵਿਚ 'ਚ। ਠੀਕ ਆ ਦੋਸਤੋ, ਠੀਕ ਆ?
ਓਕੇ।
ਵਧੀਆ ਬਣਾ ਦੀ, ਆਪਣੇ ਸ਼ਕਲ ਵਰਗਾ ਨਾ ਬਣਾ ਦੀ ਹੁਣ। ਠੀਕ ਆ, ਓਕੇ।
हाँ जी।
ਲਓ ਜੀ, ਦੇਖ ਲਓ ਦੋਸਤੋ, ਵਧੀਆ ਹੋਣਾ ਚਾਹੀਦਾ ਏ, ਕਿਉਂਕਿ ਜਦ ਬੰਦੇ 'ਚ ਹੱਸ ਖੇਲ ਕੇ ਬਣਾਉਂਦਾ ਨਾ, ਮੁਸਕਰਾਹਟ ਕਰਕੇ, ਤਾਂ ਹੀ ਉਹਦੇ 'ਚ ਰੋਮਾਂਟਿਕ ਉਹ 'ਚ ਵਧੀਆ ਉਹ ਹੁੰਦੀਆਂ ਨੇ, ਕੀ ਨਾਮ ਆ, ਐਨਰਜੀ ਆ ਜਾਂਦੀ ਹੈ ਖਾਣ ਪੀਣ ਦੀ ਸਮਾਨ 'ਚ। ਨਹੀਂ ਤਾਂ ਫਿਰ ਨਾ ਪੋਜ਼ੀਟਿਵ ਹੀ ਕਹਿੰਦੇ ਹੁੰਦੇ ਨੇ, ਉਹ ਆ ਜਾਂਦਾ ਫਿਰ। ਠੀਕ ਆ ਦੋਸਤੋ, ਚਲੋ ਜੀ, ਕੋਈ ਗੱਲ ਨਹੀਂ। ਮੰਮੀ ਆ ਗਈ, ਲਓ ਜੀ, ਮੰਮੀ ਦੇ ਕਰੋ ਦਰਸ਼ਨ। ਠੀਕ ਨੇ ਹੁਣ ਤੇਰੇ ਗੋਡੇ ਪੈਰ? ਹੈਂ? ਝੂਲੇ ਉੱਪਰ ਝੂਲੇ ਲੱਗੇ। ਉਹ ਤਾਂ ਕਦੋਂ ਦਾ ਲੱਗਿਆ ਹੋਇਆ ਝੂਲਾ ਤਾਂ ਸਾਡਾ। ਅਸੀਂ ਨਾ ਜਦ ਘਰ ਲਿਆ ਤੇ ਅਸੀਂ ਨੇ ਝੂਲਾ ਨਾਲ ਦੀ ਨਾਲ ਲਿਆ ਤੇ ਅਸੀਂ ਨਾ ਉੱਪਰ ਕੋਠੇ ਤੇ ਲੱਗੇ। ਅੱਛਾ, ਉੱਥੇ ਪਾਰਕ 'ਚ ਝੂਲੇ ਲੱਗ ਗਏ। ਅੱਛਾ, ਮੈਂ ਕਹਿੰਦਾ ਯਾਰ ਸਾਡੇ ਨਾ ਪਹਿਲੀ ਝੂਲਾ ਰੱਖਿਆ ਏ ਉੱਪਰ ਕੋਠੇ ਤੇ। ਤੁਹਾਨੂੰ ਮੈਂ ਆਪਣੇ ਘਰ ਦਾ ਟੂਰ ਮੈਂ ਕੱਲ੍ਹ ਨੂੰ ਕਰਾਉਂਗਾ, ਸਾਰੇ ਘਰ ਦਾ ਟੂਰ ਕਰਾਉਂਗਾ। ਬੰਦੇ ਤਾਂ ਤੁਸੀਂ ਦੇਖ ਹੀ ਲਏ ਹੋਣਗੇ, ਬੰਦੇ ਤਾਂ ਤੁਸੀਂ ਅੱਕ ਗਏ ਹੋਣਗੇ ਦੇਖ ਦੇਖ ਕੇ। ਠੀਕ ਆ ਦੋਸਤੋ, ਚਲੋ ਮੈਂ ਘਰ ਦਾ ਟੂਰ ਤੁਹਾਨੂੰ ਕੱਲ੍ਹ ਨੂੰ ਸਾਰਿਆਂ ਘਰ ਦਾ ਟੂਰ ਕਰਾਉਂਗਾ ਮੈਂ ਤੁਹਾਨੂੰ, ਪਰ ਸੈਂਡਵਿਚ ਤੁਹਾਨੂੰ ਮੈਂ ਜ਼ਰੂਰ ਦਿਖਾਊਂਗਾ। ਠੀਕ ਆ ਦੋਸਤੋ, ਦੇਖ ਲਓ ਜੀ, ਇੰਨਾ ਵਜਨ ਆ, ਐ ਜਾਂਦੀ ਆ ਮਸ਼ੀਨ ਦੇ ਹੱਥ ਰੱਖਦੀ ਜਾਂਦੀ ਹੈ ਦੋਸਤੋ। ਲਓ ਜੀ ਮਿੱਤਰੋ, ਰਵਿਤਾ ਰਾਣੀ ਨੇ ਕੱਟ ਤੇ ਨੇ। ਦੇਖੋ ਜੀ, ਇਦਾਂ ਦਾ ਸਾਰਾ ਕੁਝ ਕਰ ਲੈਣਾ ਵੈਜੀਟੇਬਲ ਦਾ, ਜੋ ਵੀ ਆਪਾਂ ਲੈ ਕੇ ਆਏ ਆ ਸਲਾਦ ਵੈਜੀਟੇਬਲ, ਤੇ ਆਪਾਂ ਨੇ ਸੈਂਡਵਿਚ ਆਲੇ ਦੁਆਲੋਂ ਐਂ ਵੱਢ ਲੈਣੇ ਨੇ। ਤੇ ਫਿਰ ਸੈਂਡਵਿਚਾਂ 'ਚ ਇਹ ਰਵਿਤਾ ਰਾਣੀ ਪਾਊਗੀ ਆਹ, ਤੇ ਇਹਦੇ 'ਚ ਪਾਊਗੀ ਆਪਣੀ ਮਿਊਨੀਸ, ਕੀ ਹੁੰਦੀ ਆ ਇਹ, ਕਰੀਮ। ਤੇ ਇਦਾਂ ਦਾ ਗੋਲ ਗੋਲ ਵੱਢ ਲੈਣੇ ਨੇ ਤੇ ਆਪਣੇ
एक दिन एवोकाडो सैंडविच बनावेंगे, बहुत वायरल चल एवोकाडो सैंडविच।
ਕਿਹੜਾ? ਆਓ ਘਾਟਾ।
ਉਹ ਕਿਹੜਾ ਹੁੰਦਾ ਆਇਓ ਕਾਟਾ?
वही 150 रुपए का एक ग्रीन ग्रीन सा मिला है वो एवोकाडो।
ਆਓ ਕਾਟਾ।
जो भी कुछ है वो।
ਆਓ ਕਾਟਾ ਸੈਂਡਵਿਚ ਬਣੂਗਾ, 150 ਰੁਪਏ ਦਾ ਪ੍ਰਾਈਜ਼ ਹੁੰਦਾ ਉਹਦਾ। ਸਾਡੇ ਸੈਂਡਵਿਚ ਦਾ ਯਾਰ ਸਸਤੇ ਵਾਲੇ ਨੇ, 50 ਰੁਪਏ ਵਾਲਾ ਸਾਡੇ ਦਾ ਸੈਂਡਵਿਚ। ਠੀਕ ਆ ਦੋਸਤੋ, ਚਲੋ ਕੋਈ ਨਹੀਂ, ਜਿਹਨੇ ਆਰਡਰ ਕਰਨਾ 50 ਰੁਪਏ ਦਾ ਸੈਂਡਵਿਚ ਲੈ ਕੇ ਜਾ ਸਕਦਾ ਏ। ਇੰਨਾ ਕੁ ਸਮਾਨ ਪੈਂਦਾ ਏ, ਜੋ ਕਿ ਦੁਕਾਨਦਾਰ ਨੇ ਜੋ ਵੀ ਰੈਡੀਮੇਡ ਆਉਂਦਾ ਨਾ, ਇੰਨਾ ਸਮਾਨ ਕੋਈ ਪਾ ਕੇ ਦੇ ਸਕਦਾ। ਆਪਣੇ ਸੈਂਡਵਿਚਾਂ 'ਚ ਬਹੁਤ ਸਮਾਨ ਹੁੰਦਾ। ਠੀਕ ਆ ਦੋਸਤੋ, ਤੇ ਆਪਣੇ ਸਵਾਦ ਅਨੁਸਾਰ ਪਿਆਜ਼ ਵੀ ਪਵਾ ਸਕਦਾ ਏ, ਪਰ ਅਸੀਂ ਪਾਉਂਦੇ ਨਹੀਂ ਹੈਗੇ ਪਿਆਜ਼, ਲਸਣ ਸਾਡੇ ਚੱਲਦਾ ਨਹੀਂ ਹੈਗਾ, ਤਾਂ ਕਰਕੇ ਅਸੀਂ ਇੰਨਾ ਕੁਛ ਹੀ ਪਾਉਂਦੇ ਹਾਂ। ਤੇ ਪਨੀਰ ਵੀ ਲੈ ਕੇ ਆਇਆ ਮੈਂ, ਪਨੀਰ ਵੀ ਪਾਊਗੀ ਰਵਿਤਾ ਰਾਣੀ। ਤੇ ਚਲੋ ਦੋਸਤੋ, ਜੋ ਵੀ ਹੋਊਗਾ ਆਪਾਂ ਸਾਰਾ ਕੁਝ ਪਾਵਾਂਗੇ ਇਹਦੇ 'ਚ, ਠੀਕ ਆ। ਤੇ ਚਲੋ ਦੇਖੋ ਜੀ, ਐਂ ਵੱਢ ਲੈਣੇ ਨੇ, ਦੇਖੋ ਚੌਰਸ ਕਰਕੇ ਵੱਢ ਲੈਣੇ ਨੇ। ਦੇਖੋ ਦੋਸਤੋ, ਮੈਂ ਤੁਹਾਨੂੰ ਦੂਰ ਕਰਕੇ ਦਿਖਾਣਾ, ਸੈਲਫੀ ਸਟਿੱਕ ਸਾਡੀ ਟੁੱਟ ਗਈ, ਤੇ ਕੋਈ ਸਾਨੂੰ ਸੈਂਡ ਕਰ ਸਕਦਾ ਸੈਲਫੀ ਸਟਿੱਕ ਗਰੀਬ ਬੰਦਿਆਂ ਨੂੰ, ਤਾਂ ਉਹ ਵੀ ਠੀਕ ਆ। ਠੀਕ ਆ, ਤੇ ਆ ਲਓ ਜੀ, ਸੈਂਡਵਿਚ ਐਂ ਵੱਢੇ ਜਾ ਰਹੇ ਨੇ, ਫਿਰ ਸੈਂਡਵਿਚ ਤਿਆਰ ਹੋਣਗੇ, ਮੈਂ ਤੁਹਾਨੂੰ ਸਾਰਾ ਕੁਝ ਦਿਖਾਊਂਗਾ, ਸਾਡੇ ਨਾਲ ਬਣੇ ਰਹੋ। ਲਓ ਜੀ ਦੋਸਤੋ, ਲਓ ਜੀ, ਮਿਊਨਿਸ ਪੈ ਰਹੀ ਆ, ਸਾਰੇ ਬ੍ਰੈਡ ਕੱਟੇ ਗਏ ਨੇ। ਦੇਖੋ ਦੋਸਤੋ, ਇਹ ਸਾਰੇ ਬ੍ਰੈਡ ਵੱਢੇ ਗਏ, ਤੇ ਨਾਲੇ ਆ ਦੇਖੋ ਦੋਸਤੋ, ਪੈ ਰਹੀ ਆ ਮਿਊਨਿਸ ਕਰੀਮ, ਵਾਈਟ ਕਰੀਮ।
बचा लो फिर।
ਤੇ ਇਹਦੇ ਵਿੱਚ ਫਿਰ ਅਸੀਂ ਪਾਵਾਂਗੇ ਥੋੜੇ ਜਿਹੇ ਰੈੱਡ ਸੌਸ, ਜੋ ਕਿ ਇਹ ਰੈਡੀਮੇਡ ਰੈੱਡ ਸੌਸ ਆ, ਤੇ ਇਹਨੂੰ ਕਹਿੰਦੇ ਨੇ ਮੋਮੋ ਸੌਸ ਹੈ, ਮੋਮੋ ਸੌਸ ਕਹਿੰਦੇ ਨੇ ਇਹਨੂੰ।
ਰੈੱਡ ਹਾਂਜੀ।
ਲਓ ਜੀ, ਇਹਨੂੰ ਮੋਮੋ ਸੌਸ ਕਹਿੰਦੇ ਨੇ। ਤੇ ਦੇਖੋ ਜੀ ਪੂਰਾ ਤਿਆਰ।
ਸ਼ੇਜ਼ਵਾਨ ਚਟਨੀ।
ਲਓ ਜੀ, ਸਿਲਵਨ ਚਟਨੀ ਹੈ। ਲਓ ਜੀ, ਇਹ ਸਿਲਵੱਟੇ ਦੇ ਬਣੀ ਹੋਈ ਸਿਲਵਨ ਚਟਨੀ ਹੈ। ਤੇ ਲਓ ਜੀ ਮਿੱਤਰੋ, ਆਏ ਹਾਏ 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 ਹਾਏ, ਪੂਰੇ ਟੇਸਟੀ ਸੈਂਡਵਿਚ ਬਣਨਗੇ, ਪੂਰੇ ਤਿਆਰ ਬਰ ਤਿਆਰ ਦੋਸਤੋ, ਤਿਆਰ ਬਰ ਤਿਆਰ ਸੈਂਡਵਿਚ ਨੇ। ਪੂਰੇ ਮਿਕਸ ਕਰਕੇ ਨਾ ਸੈਂਡਵਿਚ ਜਦ ਭਰੇ ਜਾਣਗੇ ਨਾ, ਤੁਸੀਂ ਕਹੋਗੇ ਆਏ ਹਾਏ ਹਾਏ, ਖਾ ਲਈਏ ਬਸ ਸਾਰੇ ਸੈਂਡਵਿਚ ਹੁਣ। ਪਰ ਆਪਾਂ ਖਾਵਾਂਗੇ ਥੋੜਾ ਜਿਹਾ ਨਾ ਫਰਿੱਜ 'ਚ ਰੱਖ ਕੇ ਇਹਨੂੰ ਠੰਡਾ ਜਿਹਾ ਕਰਕੇ, ਫਰਿੱਜ 'ਚ ਠੰਡਾ ਠਾਰ ਕਰਕੇ ਰੱਖਾਂਗੇ।
ਥੋੜਾ ਸਾ ਨਮਕ।
ਲਓ ਜੀ, ਦੇਖੋ ਜੀ, ਮਸਾਲੇ ਮੱਛਰਦਾਨੀ ਕੱਢ ਲਈ ਆ ਰਵਿਤਾ ਰਾਣੀ ਨੇ, ਜੋ ਕਿ ਸਵਾਦ ਅਨੁਸਾਰ ਪਾ ਰਹੀ ਆ ਰਵਿਤਾ ਰਾਣੀ।
ਨਮਕ।
ਨਮਕ, ਹੋਰ ਤਾਂ ਸਾਰਾ ਕੁਝ ਹੈਗਾ ਹੀ ਇਹਦੇ ਚ, ਮਿਰਚਾਂ ਮੁਰਚਾਂ, ਨਮਕ ਨਮਕ, ਮਸਾਲੇ ਮਸੂਲੇ ਸਾਰਾ ਕੁਝ ਆ ਚਟਣੀ 'ਚ। ਠੀਕ ਆ, ਤੇ ਲਓ ਜੀ, ਇਹਨੂੰ ਐ ਕਰਕੇ ਮਿਕਸ ਕਰ ਲੈਣਾ ਹੈ। ਲਓ ਜੀ ਦੋਸਤੋ, ਐ ਹਾਏ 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 ਹਾਏ, ਰੰਗ ਰੂਪ ਦੇਖੋ ਤੁਸੀਂ, ਇਦਾਂ ਮਿਕਸ ਕਰ ਲੈਣੀਆਂ ਨੇ। ਠੀਕ ਆ ਦੋਸਤੋ, ਤੇ ਜੋ ਵੀ ਆ ਬਹੁਤ ਟੇਸਟੀ ਸੈਂਡਵਿਚ ਬਣਨਗੇ, ਸੈਂਡਵਿਚ ਪੂਰੇ ਟੇਸਟੀ। ਲਓ ਜੀ, ਸਾਰੀ ਕਰੀਮ ਗਈ ਦੋਸਤੋ, ਲਓ ਜੀ ਮਿੱਤਰੋ, ਸਾਰੀ ਕਰੀਮ ਪਾਤੀ, ਸਾਰੀ ਕਰੀਮ, ਸਾਰੀ ਕਰੀਮ ਨਾਲੇ ਮਜ਼ਾ ਆਊਗਾ ਦੋਸਤੋ। ਮੂੰਹ 'ਚ ਪਾਣੀ ਆਈ ਜਾਂਦਾ ਮੇਰੇ, ਫਟਾਫਟ ਬਣਾ ਦੇ। ਖੁਸ਼ਬੂ ਆ ਰਹੀ ਹੈ ਦੋਸਤੋ, ਖੁਸ਼ਬੂ। ਹਾਂ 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 ਹਾਂ, ਫਟਾਫਟ ਬਣਾ ਫਿਰ ਖਾਈਏ ਫਿਰ, ਐ ਕੜਾ ਜਿਹਾ ਕਰਕੇ, ਫਿਰ ਠੰਡਾ ਜਿਹਾ ਕਰਕੇ, ਠੀਕ ਆ। ਲਓ ਜੀ ਦੇਖੋ ਦੋਸਤੋ, ਇਦਾਂ ਦਾ ਬਣਾ ਲੈਣਾ ਹੈ ਤੁਸੀਂ ਵੀ। 10 ਮਿੰਟਾਂ ਦਾ ਕੰਮ ਆ। ਜਿਹੜਾ 50-60 ਰੁਪਏ ਦਾ ਮਿਲਦਾ ਨਾ ਸੈਂਡਵਿਚ, 70-80 ਰੁਪਏ ਦਾ, ਉਹ ਸੈਂਡਵਿਚ ਤੁਸੀਂ 10 ਮਿੰਟਾਂ 'ਚ ਰੁਪਈਆ 10-20 ਰੁਪਏ ਦਾ ਹੀ ਬਣੂਗਾ ਦੋਸਤੋ। 110 ਰੁਪਏ ਦਾ ਪੈਕਟ ਆਉਂਦਾ ਹੈ ਸਾਰਾ, ਤੇ ਘੱਟੋ ਘੱਟ ਇੰਨੇ ਇੰਨੇ ਸੈਂਡਵਿਚ ਬਣਨਗੇ। ਤੇ ਆਹ ਥੋੜ੍ਹੇ ਜਿਹੇ ਆਈਟਮ ਆਏ ਜਾਂਦੇ ਨੇ, ਕਿਲੋ ਕਿਲੋ ਵੀ ਲੈ ਲਓਗੇ ਨਾ ਤੁਸੀਂ ਤਾਂ ਵੀ ਅੱਧਾ ਅੱਧਾ ਕਿਲੋ ਲੱਗਣਗੀਆਂ ਸਾਰੀਆਂ। ਤਾਂ ਐਂ ਲਾ ਲਓ ਤੁਸੀਂ ਸਾਰਾ ਟੱਬਰ, ਜਿਨ੍ਹਾਂ ਦੇ 10-15 ਮੈਂਬਰ ਨੇ, ਉਹ ਸਾਰਾ ਟੱਬਰ ਰੱਜ ਕੇ ਖਾਊਗਾ ਸੈਂਡਵਿਚ। ਲਓ ਜੀ, ਐਂ ਪਾ ਕਰ ਲੈਣਾ, ਦੇਖੋ ਐਂ ਲੱਗੂਗਾ, ਦੇਖੋ ਪਿਓਰ ਚ। ਲਓ ਜੀ ਮਿੱਤਰੋ, ਤੁਹਾਨੂੰ ਦਿਖ ਰਿਹਾ ਹੋਊਗਾ ਫੁੱਲ ਲੋਡਡ, ਫੁੱਲ ਲੋਡਡ ਸੈਂਡਵਿਚ। ਲਓ ਜੀ ਮਿੱਤਰੋ, ਫੁੱਲ ਲੋਡਡ, ਐਂ ਕਰਕੇ ਦੋਨਾਂ ਹੱਥਾਂ 'ਚ ਲਾਇਆ ਪਹਿਲਾਂ ਤਾਂ, ਐਂ ਐਂ ਕਰਕੇ। ਲਓ ਜੀ, ਫੁੱਲ ਲੋਡਡ ਸੈਂਡਵਿਚ। ਓਏ ਹੋਏ ਹੋਏ, ਨਜ਼ਾਰਾ ਆ ਗਿਆ ਦੋਸਤੋ। ਲਓ ਜੀ, ਅਸੀਂ ਹੁਣ ਇਹਨੂੰ ਵੱਢ ਕੇ ਦਿਖਾਵਾਂਗੇ ਤੁਹਾਨੂੰ ਟੋਟੇ ਕਰ ਕਰਕੇ। ਇੱਧਰ ਕਰ ਥੋੜਾ ਜਿਹਾ, ਰੇਤਾ ਪਿਆ।
रेता नहीं है।
ਰੇਤਾ ਮੈਂ ਗਾਜਰਾਂ ਦਾ ਰੇਤਾ ਹੀ ਗਾਜਰਾਂ ਦਾ।
तो इधर।
ਹਾਂ ਦੋਸਤੋ, ਕਿਉਂਕਿ ਸਫਾਈ ਤੇ ਕਰਦੇ ਨਹੀਂ ਨਾ, ਇਹਨਾਂ ਨੂੰ ਆਦਤ ਨਹੀਂ ਹੈਗੀ। ਤੇ ਇਹ ਸਾਰਾ ਆਪਾਂ ਸੱਚ ਬੋਲਦੇ ਹਾਂ, ਝੂਠ ਕੋਈ ਨਹੀਂ ਹੈਗਾ। ਮੂੰਹ ਤੇ ਖੜੇ ਨੇ ਆਪਾਂ, ਉਹ ਵੈਸੇ ਕੋਈ ਗੱਲਬਾਤ ਨਹੀਂ ਹੈਗੀ। ਆਹ ਦੇਖੋ ਦੋਸਤੋ।
फिर ना तो बता दो, सफाई करा है कौन?
ਲਓ ਜੀ, ਸਫਾਈ ਕੋਈ ਨਹੀਂ ਕਰਦਾ। ਆਹ ਦੇਖੋ ਦੋਸਤੋ, ਸੈਂਡਵਿਚ ਦੇਖੋ। ਓ ਓਏ ਹੋਏ ਹੋਏ, ਤੋੜਤਾ, ਲੋਡਡ ਆ ਪੂਰਾ। ਲਓ ਜੀ ਮਿੱਤਰੋ, ਸੈਂਡਵਿਚ ਪੂਰਾ ਲੋਡਡ ਸੈਂਡਵਿਚ ਆ, ਪੂਰਾ ਐਨ ਸੈਂਡਵਿਚ ਐ ਹੁੰਦਾ, ਐ ਰੱਖੇ ਹੁੰਦੇ ਨੇ ਨਾ, ਦੇਖੋ ਦੋਸਤੋ, ਐ ਪੂਰੇ ਲੋਡਡ ਸੈਂਡਵਿਚ।
ਸੈਂਡਵਿਚ।
ਲਓ ਜੀ, ਸੈਂਡਵਿਚ ਘਰ ਵਸਿਆਂ ਦੀ ਮੰਗ ਤੇ ਪਹਿਲਾਂ ਆ ਗਏ। ਲਓ ਜੀ ਦੋਸਤੋ, ਚਲੋ ਦੋਸਤੋ, ਸਾਰੇ ਮੰਗਤੇ ਨੇ, ਮੈਂ ਸਭ ਤੋਂ ਵੱਡਾ ਹਾਂ। ਠੀਕ ਹੈ ਦੋਸਤੋ, ਚਲੋ ਜੀ, ਮਿਲਦੇ ਆਂ ਫਿਰ ਆਪਾਂ ਸੈਂਡਵਿਚ ਸਾਰੇ ਤਿਆਰ ਕਰ ਲਏ, ਫਿਰ ਤੁਹਾਨੂੰ ਸਾਰੇ ਦਿਖਾਵਾਂਗੇ, ਠੀਕ ਆ। ਲਓ ਜੀ ਦੋਸਤੋ, ਆ ਗਏ ਹੈ ਸਾਰੇ। ਗਏ ਤੇ ਇਹ ਕਿੱਥੇ ਜਾ ਕੇ ਆਏ ਹੋ? ਲਓ ਜੀ, ਮੇਲੇ 'ਚ ਝੂਲੇ ਲੱਗੇ ਤੇ ਚੱਲੇ ਨੇ, ਕਿਉਂਕਿ ਚਾਬੀ ਤਾਂ ਮੇਰੀ ਜੇਬ 'ਚ ਆ, ਚੱਲਣਗੇ ਕਿਵੇਂ? ਚਾਬੀ ਤਾਂ ਮੇਰੀ ਜੇਬ 'ਚ ਹੈ, ऐसे कैसे चल जाएंगे?
कितने बजे चला?
ਝੂਲੇ। ਕਿੰਨੇ ਪੈਸੇ ਖਰਚ ਕਰੇ ਹੈਂ?
कितने पैसे दीदी?
ਕਿੰਨੇ ਪੈਸੇ ਖਰਚ ਕਰੇ? ਝੂਲੇ ਚੱਲੇ ਨਹੀਂ, ਪੈਸੇ ਵੈਸੇ ਹੀ ਖਰਚ ਕਰਿਆ। ਦੇਖ ਲਓ ਦੋਸਤੋ, ਸਾਰੇ ਬੰਦੇ ਨਾ ਪੈਸੇ ਬਸ ਖਰਚ ਕਰਨ ਨਾਲ ਤੇ ਤੁਲੇ ਪਏ ਨੇ ਇਹ।
तू तो गया
ਲਓ ਜੀ ਮਿੱਤਰੋ, ਝੂਲੇ ਗਏ ਤੇ ਝੂਲੇ ਚੱਲੇ ਹੀ ਨਹੀਂ ਹੈਗੇ। ਝੂਲਿਆਂ ਦੀ ਚਾਬੀ ਆਪਣੇ ਲਵੇ ਆ ਦੋਸਤੋ। ਕੋਈ ਝੂਲੇ ਦਿਖਾਵਾਂ ਜਾਂ ਚੱਲਣਗੇ ਤਾਂ ਤੁਹਾਨੂੰ ਦਿਖਾਵਾਂਗੇ। ਉਹ ਕਹਿ ਰਹੇ ਤੇ ਕਹਿੰਦੇ ਕਿ ਐਤਵਾਰ ਤੱਕ ਚੱਲ ਸਕਦੇ ਨੇ ਝੂਲੇ। ਚਲੋ ਦੋਸਤੋ, ਕੋਈ ਗੱਲ ਨਹੀਂ। ਲਓ ਜੀ ਦੋਸਤੋ, ਲਓ ਜੀ ਮਿੱਤਰੋ, ਅਸੀਂ ਨੇ ਸੈਂਡਵਿਚ ਖਾ ਲਏ ਤੇ ਜੋ ਬਣਾਏ ਤੇ ਇੱਕ ਵੀ ਬਚਿਆ ਨਹੀਂ ਹੈਗਾ, ਇਹਨਾਂ ਨੇ ਖਾ ਲਏ ਸਾਰੇ। ਤੇ ਲਓ ਜੀ ਮਿੱਤਰੋ, ਚਲੋ ਮਿਲਾਂਗੇ ਅਗਲੇ ਵਲੋਗ 'ਚ, ਮਿਲਾਂਗੇ ਕੋਈ ਨਵੀਂ ਡਿਸ਼ ਦੇ ਨਾਲ। ਠੀਕ ਹੈ ਦੋਸਤੋ, ਕੱਲ੍ਹ ਨੂੰ ਬਣਾਵਾਂਗੇ ਅਸੀਂ, ਨਵੀਂ ਡਿਸ਼ ਕੇ ਸਾਥ ਬਣਾਏਂਗੇ। ਠੀਕ ਹੈ ਦੋਸਤੋ, ਲਓ ਜੀ ਮਿੱਤਰੋ, ਚਲੋ ਜੀ ਮਿਲਦੇ ਹਾਂ ਸਾਰੇ। ਬਾਏ ਬਾਏ ਕਰੋ, ਬਾਏ ਬਾਏ ਕਰੋ, ਬਾਏ ਬਾਏ ਕਰੋ, ਬਾਏ ਦੋਸਤੋ, ਬਾਏ ਬਾਏ, ਜੈ ਹਿੰਦ ਕਰੋ।
जब तक के लिए बाय ਬਾਏ, ਜੈ ਹਿੰਦ।